ਗੇਮ ਭਾਜੀ ਇਸੇ ਤਰ੍ਹਾਂ ਜਾਰੀ ਰੱਖਣੀ ਆਪਾਂ।
ਜੀ।
ਇਹ ਮਨ ਦੇ ਵਿੱਚ ਇਹ ਨਹੀਂ ਆ ਵੀ ਮੈਂ ਗਰੀਬ ਆ ਤੇ ਮੈਨੂੰ ਕੋਈ ਪਿੰਡ ਵੱਲੋਂ ਸਪੋਰਟ ਨਹੀਂ, ਕੋਈ ਬਾਹਰੋਂ ਸਪੋਰਟ ਨਹੀਂ ਆਪਾਂ ਨੂੰ।
ਜੀ।
ਵੇਲੇ 4-4, 5-5 ਦਿਨ ਮੈਚ ਨਹੀਂ ਆਉਂਦਾ।
ਜੀ।
ਫਿਰ ਇਦਾਂ ਆਪਣੇ ਲੈਂਟਰ ਵਾਲੀ ਮਸ਼ੀਨ ਆ ਪਿੰਡ 'ਚ ਮੁੰਡਿਆਂ ਦੀ, ਫਿਰ ਕੰਮ ਤੇ ਚੱਲ ਜਾਈਦਾ ਸ਼ਹਿਰ ਭਾਈ ਲੈਂਟਰ ਤੇ।
ਹਾਂਜੀ। ਅੱਛਾ ਜੀ।
ਗਰੀਬੀ ਕਾਰਨ ਕਈ ਉੱਠ ਨਹੀਂ ਸਕੇ ਮੇਰੇ ਵਰਗੇ, ਜਿਵੇਂ ਕਿ ਮੈਂ ਆ।
ਜੀ।
ਮੇਰਾ ਵੀ ਸੁਪਨਾ ਵਾ, ਮਤਲਬ ਜਿੱਦਾਂ ਲੋਕਾਂ ਦੀਆਂ ਮਾਵਾਂ ਦੇ ਸਨਮਾਨ ਹੁੰਦੇ ਆ ਗਰਾਊਂਡਾਂ ਦੇ ਵਿੱਚ, ਮੇਰੀ ਮਾਂ ਦਾ ਵੀ ਸਨਮਾਨ ਹੋਵੇ ਤਾਂ ਮੈਨੂੰ ਖੁਸ਼ੀ ਮਿਲਦੀ।
ਕਿਆ ਬਾਤ। ਮਾਝੇ ਦੀ ਧਰਤੀ ਜ਼ਿਲ੍ਹਾ tarantaran ਦੇ ਪਿੰਡ ਅਸੀਂ ਇਸ ਵੇਲੇ ਪੰਡੋਰੀ ਰੋਮਾਣਾ ਦੇ ਵਿੱਚ ਮੌਜੂਦ ਹਾਂ। ਦੋਸਤੋ, ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਤੁਸੀਂ ਕਿ ਕਬੱਡੀ ਖਿਡਾਰੀ ਦੇ ਘਰ ਦੀ ਹਾਲਾਤ ਜਿਹੜੇ ਨੇ ਉਹ ਤਰਸਯੋਗ ਨੇ। ਜੀ ਹਾਂ, ਮੈਂ ਕੈਮਰਾਮੈਨ ਸਾਥੀ ਨੂੰ ਬੇਨਤੀ ਕਰਾਂਗਾ ਪਹਿਲਾਂ ਵਿਸ਼ੇਸ਼ ਸਨਮਾਨ ਵਿਖਾਏ ਜਾਣ। ਇਹ ਸਰਕਾਰੀ ਕੋਠੇ ਦੇ ਵਿੱਚ ਰਹਿ ਰਿਹਾ ਕਬੱਡੀ ਖਿਡਾਰੀ, ਸਾਲਾਨਾ ਜੋੜ ਮੇਲਾ ਪੀਰ ਬਾਬਾ ਸ਼ਹਿਨਸ਼ਾਹ ਜੀ ਮੀਆਂਪੁਰ ਤੋਂ ਸਨਮਾਨ ਹੋਏ ਅੰਮ੍ਰਿਤਪਾਲ ਬਾਠ ਸਰਪੰਚ ਵੱਲੋਂ। ਮਾਣ ਸਨਮਾਨ ਜਿਹੜੇ ਨੇ ਇਸ ਵੀਰ ਦੇ ਬਹੁਤ ਹੋਏ, ਪਰ ਘਰ ਦੇ ਹਾਲਾਤ ਵੇਖ ਕੇ ਵੀ ਜਿਹੜਾ ਉਹ ਤੁਸੀਂ ਹੈਰਾਨ ਰਹਿ ਜਾਓਗੇ। ਆਹ ਹਾਲਾਤ ਨੇ, ਸਰਕਾਰੀ ਕੋਠੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ। ਉਹ ਵੀ ਕੋਠਾ ਜਦੋਂ ਮੀਂਹ ਆਉਂਦਾ ਤਾਂ ਇੱਕੋ ਕੋਠੇ ਦੇ ਥੱਲੇ ਜੇ ਸੁੱਤੇ ਹੁੰਦੇ ਨੇ ਤਾਂ ਮੀਂਹ ਆਉਂਦਾ ਤਾਂ ਉਹ ਵੀ ਕੋਠਾ ਚੋਂਦਾ ਹੈ। ਸੋ ਜਿਸ ਤਰ੍ਹਾਂ ਹੁਣ ਸਾਵਣ ਦਾ ਮਹੀਨਾ ਚੜ੍ਹਿਆ ਹੈ ਤਾਂ ਦੋਸਤੋ ਕਬੱਡੀ ਖਿਡਾਰੀ ਦੇ ਘਰ ਦੀ ਹਾਲਾਤ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਆਹ ਹਾਲਾਤ ਨੇ ਇਸ ਗਰੀਬ ਕਬੱਡੀ ਖਿਡਾਰੀ ਦੀ। ਦਾਸਤਾਨ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਮੇਰੇ ਨਾਲ ਹੈ ਵੀਰ। ਵੀਰੇ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ, ਟੀਮ ਦਾ ਨਾਮ, ਜਿਨ੍ਹਾਂ ਦੇ ਵੱਲੋਂ ਤੁਸੀਂ ਖੇਡਦੇ ਹੋ, ਉਹ ਦੱਸ ਦਿਓ ਜੀ।
ਮੇਰਾ ਨਾਮ ਬੰਟੀ ਹੈ ਜੀ, ਪਿੰਡ ਪੰਡੋਰੀ ਰੋਮਾਣਾ ਤੇ ਸਾਈਂ ਸਪੋਰਟਸ ਕਲੱਬ ਸੁਰ ਸਿੰਘ ਲਵ ਦੀ ਟੀਮ ਵੱਲੋਂ ਭਾਜੀ ਮੈਂ ਖੇਡਦਾ।
ਜੀ। ਜੀ। ਸੁਰ ਸਿੰਘ ਦੀ ਟੀਮ ਵੱਲੋਂ ਤੁਸੀਂ ਖੇਡਦੇ ਹੋ, ਲਵ ਦੀ, ਠੀਕ ਹੈ ਜੀ। ਤਾਂ ਵੀਰੇ, ਕਿੰਨਾ ਸਮਾਂ ਹੋ ਗਿਆ ਕਬੱਡੀ ਦੇ ਵਿੱਚ ਤੁਹਾਨੂੰ, ਕਿੰਨਾ ਸਮਾਂ ਹੋ ਗਿਆ ਖੇਡਦਿਆਂ ਨੂੰ?
ਮੈਨੂੰ ਭਾਜੀ 2015 ਤੋਂ ਲੈ ਕੇ ਮੈਂ 2015 ਦਾ ਖੇਡਣ ਡਿਆ।
ਅੱਛਾ ਜੀ।
ਹਾਂਜੀ।
ਤੇ ਕਿੱਥੋਂ ਕਿੱਥੋਂ ਹੁਣ ਤੱਕ ਜਿਹੜਾ ਹੈ ਉਹ ਬੰਟੀ ਦਾ ਮਾਣ ਸਨਮਾਨ ਹੋਏ ਨੇ?
ਮਾਣ ਸਨਮਾਨ ਭਾਜੀ ਇੱਥੋਂ ਪਿੰਡੋਂ ਵੀ ਹੋਏ ਆ ਦੋ ਕੁ, ਆਪਣੇ ਬਾਬੇ ਨਿਧਾਲ ਸਾਹਿਬ ਦਾ ਮੇਲਾ ਇੱਥੇ ਤੇ ਇੱਥੋਂ ਵੀ ਹੋਏ ਆ।
ਜੀ। ਜੀ।
ਕੁਛ ਆਪਣੇ ਆਪਣੇ ਲਾਗ ਗੁਆਂਢ ਪਿੰਡ ਮੇਲਾ ਉੱਥੋਂ ਵੀ ਹੋਏ ਆ, ਕੁਛ ਆਪਣੇ ਮੀਆਂਪੁਰੋਂ ਹੋਏ ਆ ਅੰਮ੍ਰਿਤ ਬਾਠ ਸਰਪੰਚ ਵੱਲੋਂ।
ਜੀ। ਜੀ। ਹਾਂਜੀ।
ਤੇ ਬਾਕੀ ਭਾਜੀ ਇੱਦਾਂ 2015 ਦਾ ਮੈਂ ਖੇਡਣ ਡਿਆ ਵਾਂ ਤੇ 2 ਸਾਲ ਭਾਜੀ ਮੈਂ ਘਰਿਆਲੇ ਰਹਿ ਕੇ ਆਇਆ, ਬਾਬਾ ਅਵਤਾਰ ਸਿੰਘ ਅਕੈਡਮੀ, ਤੇ ਭਾਜੀ ਫਿਰ ਹਾਲਾਤਾਂ ਦੇ ਕਾਰਨ ਮੈਨੂੰ ਅਕੈਡਮੀ ਛੱਡਣੀ ਪਈ।
ਜੀ। ਅੱਛਾ ਜੀ। ਕਬੱਡੀ ਖੇਡਣ ਤੋਂ ਬਾਅਦ ਹੋਰ ਕਿਹੜਾ ਕੰਮ ਕਰਦੇ ਹੋ ਕਿ ਜਿਹਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਤੁਹਾਡੇ?
ਭਾਜੀ ਜਿੱਦਣ ਫਿਰ ਮੈਚ ਨਹੀਂ ਹੁੰਦਾ, ਫਿਰ ਕਿਸੇ ਵੇਲੇ 4-4, 5-5 ਦਿਨ ਮੈਚ ਨਹੀਂ ਆਉਂਦਾ, ਫਿਰ ਇੱਦਾਂ ਆਪਣੇ ਲੈਂਟਰ ਵਾਲੀ ਮਸ਼ੀਨ ਆ ਪਿੰਡ 'ਚ ਮੁੰਡਿਆਂ ਦੀ, ਫਿਰ ਕੰਮ ਤੇ ਚੱਲ ਜਾਈਦਾ ਸ਼ਹਿਰ ਭਾਈ ਲੈਂਟਰ 'ਤੇ।
ਜੀ। ਹਾਂਜੀ। ਅੱਛਾ ਜੀ। ਤੇ ਘਰ ਦਾ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਫਿਰ? ਘਰ ਦੇ ਹਾਲਾਤ ਕਿਹੋ ਜਿਹੇ ਨੇ? ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਭਾਜੀ ਮੇਰੀ ਮਾਤਾ ਜੀ ਆ ਤੇ ਮੇਰਾ ਬ੍ਰਦਰ ਆ ਤੇ ਮੈਂ ਆ ਭਾਜੀ।
ਜੀ। ਅੱਛਾ ਜੀ।
ਹਾਂਜੀ।
ਪਰਿਵਾਰ ਵੱਲੋਂ ਤੁਹਾਨੂੰ ਕਿਵੇਂ ਦੀ ਸਪੋਰਟ ਹੈ?
ਪਰਿਵਾਰ ਵੱਲੋਂ ਤੇ ਭਾਜੀ ਵਧੀਆ ਸਪੋਰਟ ਆ, ਜਿੰਨੇ ਜੋਗੇ ਹੈਗੇ ਆਪਾਂ ਨੂੰ ਸਪੋਰਟ ਕਰਦੇ ਆ।
ਜੀ।
ਤੇ ਬਾਕੀ ਭਾਜੀ ਮਤਲਬ ਖੁਰਾਕ ਦੇ ਵੱਲੋਂ ਤੇ ਔਖਾ ਹੀ ਆ। ਬਾਕੀ ਜੋ ਭਾਜੀ ਦਿਹਾੜੀ ਤੋਂ ਪੈਸੇ ਮਿਲਦੇ ਆ ਉਹ ਘਰੇ ਫੜਾ ਦੇਈਦੇ, ਉਹ ਫਿਰ ਜੋ ਆਪਣਾ ਸੌਦਾ ਪੱਤਾ ਆ ਜਾਂਦਾ ਭਾਜੀ।
ਜੀ। ਤੇ ਕੀ ਫਿਰ ਖੁਰਾਕ ਜਿਹੜੀ ਹੈ ਕਬੱਡੀ ਵਾਸਤੇ, ਖੁਰਾਕ ਜਿਹੜੀ ਤੁਸੀਂ ਕੀ ਖਾਂਦੇ ਹੋ?
ਖੁਰਾਕ ਭਾਜੀ ਆਪਣਾ ਜੋ ਮਤਲਬ ਜੋ ਭਾਜੀ ਮੈਚ ਤੋਂ ਮਿਲਦੀ ਪ੍ਰਾਈਜ਼, 100-150 ਦਾ ਭਾਜੀ ਤੇਲ ਲੱਗ ਜਾਂਦਾ ਅਤੇ ਬਾਕੀ ਭਾਜੀ ਘਰੇ ਫੜਾ ਦਈਦੇ ਆ।
ਹਾਂਜੀ। ਜੀ। ਜੀ।
ਅਤੇ ਭਾਜੀ ਬਾਅਦ 'ਚ ਆਪਣਾ ਰਾਤ ਨੂੰ ਰੋਟੀ ਪਾਣੀ ਖਾ ਕੇ ਅਤੇ ਮਹਾਰਾਜ ਦੀ ਕਿਰਪਾ।
ਅੱਛਾ ਜੀ, ਕੋਈ ਘਿਓ ਨਹੀਂ, ਕੋਈ ਦੁੱਧ ਨਹੀਂ, ਕੋਈ ਖੁਰਾਕ ਨਹੀਂ ਹੈ ਵੀਰੇ, ਜਨੂੰਨ ਹੈ ਖੇਡਣ ਦਾ।
ਕੁਛ ਨਹੀਂ ਭਾਜੀ, ਕੋਈ ਕੋਈ ਖੁਰਾਕ ਨਹੀਂ ਭਾਜੀ ਆਪਣੀ। ਜਨੂੰਨ ਹੈਗਾ ਭਾਜੀ ਖੇਡਣ ਦਾ।
ਅੱਛਾ ਜੀ, ਤਾਂ ਬੰਟੀ ਜਿਹੜਾ ਹੈ ਵੀਰ, ਤੁਹਾਡਾ ਨਾਮ ਬੰਟੀ ਹੈ, ਤਾਂ ਤੁਸੀਂ ਸੁਰ ਸਿੰਘ ਦੀ ਟੀਮ ਵੱਲੋਂ ਪਲੇਅ ਕਰਦੇ ਹੋ।
ਹਾਂਜੀ।
ਫਿਰ ਕੋਈ ਮਾਣ ਸਨਮਾਨ ਦੇਣ ਆਵੇ ਨਾ ਆਵੇ, ਮਦਦ ਕਰਨ ਆਵੇ ਨਾ ਆਵੇ, ਲੇਕਿਨ ਗੇਮ ਇਸੇ ਤਰ੍ਹਾਂ ਜਾਰੀ ਰੱਖਣੀ ਹੈ ਬੰਟੀ ਵੀਰ।
ਗੇਮ ਭਾਜੀ ਇਸੇ ਤਰ੍ਹਾਂ ਜਾਰੀ ਰੱਖਣੀ ਆਪਾਂ, ਇਹ ਮਨ ਦੇ ਵਿੱਚ ਇਹ ਨਹੀਂ ਆ ਵੀ ਮੈਂ ਗਰੀਬ ਹਾਂ ਅਤੇ ਮੈਨੂੰ ਕੋਈ ਪਿੰਡ ਵੱਲੋਂ ਸਪੋਰਟ ਨਹੀਂ, ਕੋਈ ਬਾਹਰੋਂ ਸਪੋਰਟ ਨਹੀਂ ਆਪਾਂ ਨੂੰ।
ਜੀ ਜੀ ਜੀ,
ਬਾਕੀ ਭਾਜੀ ਜੋ ਦਿਲ ਦੇ ਵਿੱਚ ਹੁਨਰ ਹੈਗਾ ਅਤੇ ਉਹ ਆਪਾਂ ਨੂੰ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿਆ ਬਾਤ ਵੀਰੇ। ਕਰੋੜਾਂ ਦੀ ਕਬੱਡੀ ਆ, ਕਰੋੜਾਂ ਦੇ ਇਨਾਮ ਖਿਡਾਰੀਆਂ ਨੂੰ ਦਿੱਤੇ ਜਾਂਦੇ ਆ, ਬੁਲਟ ਵੀ ਕਈ ਵਾਰ ਗੱਡੀਆਂ ਵੀ ਖਿਡਾਰੀਆਂ ਨੂੰ ਦਿੱਤੀਆਂ ਜਾਂਦੀਆਂ, ਤੇ ਜਿਹੜੇ ਵੱਡੇ ਖਿਡਾਰੀ ਨੇ, ਜਿਹੜੇ ਤੁਹਾਡੀ ਹੁਣ ਇੰਟਰਵਿਊ ਨੂੰ ਵੀ ਸੁਣ ਰਹੇ ਹੋਣਗੇ, ਵੱਡੇ ਖਿਡਾਰੀ ਨੇ, ਉਹਨਾਂ ਨੂੰ ਕੀ ਅਪੀਲ ਰਹੇਗੀ?
ਅਪੀਲ ਭਾਜੀ ਇਹੋ ਹੀ ਆ ਵੀ ਚਲੋ ਉਹਨਾਂ ਦੇ ਲੈਵਲ ਦੇ ਤੇ ਚਲੋ ਆਪਾਂ ਹਾਲੇ ਤੱਕ ਹੋਏ ਨਹੀਂ ਆ, ਅਤੇ ਬਾਕੀ ਭਾਜੀ ਭਰਿਆ ਤੇ ਨਹੀਂ ਭਰਨਾ ਚਾਹੀਦਾ, ਗਰੀਬ ਬੰਦੇ ਨੂੰ ਵੀ ਉਠਾਉਣਾ ਚਾਹੀਦਾ।
ਜੀ, ਕਿਆ ਬਾਤ ਹੈ।
ਹਾਂਜੀ।
ਹਾਂਜੀ
ਅਤੇ ਬਾਕੀ ਭਾਜੀ ਇਹੋ ਜਿਹੇ ਕਈ ਮਤਲਬ ਪਲੇਅਰ ਹੈਗੇ ਆ ਜਿਹੜੇ ਮਤਲਬ ਗਰੀਬੀ ਕਾਰਨ ਹੀ ਰਹਿ ਗਏ ਆ, ਅਤੇ ਗਰੀਬੀ ਕਾਰਨ ਕਈ ਉੱਠ ਨਹੀਂ ਸਕੇ ਮੇਰੇ ਵਰਗੇ, ਜਿਵੇਂ ਕਿ ਮੈਂ ਹਾਂ।
ਜੀ
ਅਤੇ ਬਾਕੀ ਭਾਜੀ ਮੈਨੂੰ ਤਾਂ ਮਤਲਬ ਆਪਣੇ ਬ੍ਰਦਰ ਦੀ ਸਪੋਰਟ ਆ ਫੁੱਲ, ਆਪਣੇ ਵੱਡੇ ਦੀ, ਉਹਨੇ ਹੀ ਆਪਾਂ ਨੂੰ ਭਾਜੀ ਅਕੈਡਮੀ ਭੇਜਿਆ ਸੀ।
ਜੀ
ਅਤੇ ਮੈਂ ਚਾਹੁੰਦਾ ਵਾਂ ਵੀ ਪ੍ਰਮੋਟਰ ਵੀਰਾਂ ਨੂੰ, ਸਾਰੀ ਆਪਣੀ ਸਾਧ ਸੰਗਤ ਨੂੰ ਵੀ ਸਾਰਿਆਂ ਦੀ ਮਤਲਬ ਹੈਲਪ ਕੀਤੀ ਜਾਵੇ, ਯਾਨੀ ਕਿ ਮੇਰੀ ਇਕੱਲੇ ਦੀ ਨਹੀਂ, ਜਿੰਨੇ ਵੀ ਗਰੀਬ ਖਿਡਾਰੀ ਹੈਗੇ ਸਾਰਿਆਂ ਦੀ ਹੈਲਪ ਕੀਤੀ ਜਾਵੇ।
ਜੀ। ਭਾਈ ਜੀ, ਕਿੰਨਾ ਸਮਾਂ ਲਗਭਗ ਤੁਹਾਨੂੰ ਕਬੱਡੀ ਦੇ ਵਿੱਚ ਖੇਡਦਿਆਂ ਨੂੰ ਹੋ ਗਿਆ ਜੀ?
ਮੈਂ ਭਾਜੀ 2015 ਤੋਂ ਖੇਡਣ ਲੱਗਾ ਹਾਂ।
ਅੱਛਾ ਜੀ, 2015 ਤੋਂ ਲੈ ਕੇ ਹੁਣ ਤੱਕ ਅਜੇ ਤੱਕ ਕੋਈ ਇਹੋ ਜਿਹੀ ਫਾਈਨੈਂਸ਼ੀਅਲੀ ਸਪੋਰਟ, ਕੋਈ ਪੈਸੇ ਧੇਲੇ ਵੱਲੋਂ ਬਾਹਰੋਂ ਵੀ ਨਹੀਂ ਆਈ ਕਿ ਜਿਹਦੇ ਨਾਲ ਬੰਟੀ ਕੋਈ ਚੰਗੀ ਖੁਰਾਕ ਖਾ ਸਕੇ?
ਹਾਂਜੀ। ਹਾਂਜੀ ਹਾਂਜੀ ਭਾਜੀ, ਕੋਈ ਸਪੋਰਟ ਨਹੀਂ ਇਹੋ ਜਿਹੀ ਆਈ ਵੀ ਕਿਸੇ ਨੇ ਕੀਤੀ ਹੋਵੇ ਵੀ ਲੈ 10,000 ਰੁਪਈਆ ਤੈਨੂੰ ਪਾ ਦਿੰਦੇ ਹਾਂ ਵੀ ਤੂੰ ਆਪਣੀ ਖੁਰਾਕ ਖਾ, ਤਗੜਾ ਹੋ।
ਜੀ ਜੀ ਜੀ।
ਅਤੇ ਬਾਕੀ ਭਾਜੀ ਇਹੋ ਜਿਹੀ ਤਾਂ ਹਾਲੇ ਤੱਕ ਕੋਈ ਗੱਲਬਾਤ ਨਹੀਂ ਹੋਈ।
ਟਾਰਗੇਟ ਕੀ ਆ, ਕਿੱਥੋਂ ਤੱਕ ਪਹੁੰਚਣਾ ਹੈ?
ਟਾਰਗੇਟ ਭਾਜੀ ਮੇਰਾ ਇਹ ਆ ਵੀ ਮੈਂ ਮਤਲਬ ਜਿਵੇਂ ਕਿ ਲੋਕਾਂ ਦੇ ਵੀਜ਼ੇ ਲੱਗਦੇ ਆ ਅਤੇ ਮੇਰਾ ਵੀਜ਼ਾ ਲੱਗੇ, ਮੈਂ ਵੀ ਕਨੇਡਾ ਅਮੈਰੀਕਾ ਖੇਡਾਂ।
ਜੀ ਜੀ
ਅਤੇ ਮੇਰਾ ਵੀ ਸੁਪਨਾ ਵਾ ਮਤਲਬ ਜਿੱਦਾਂ ਲੋਕਾਂ ਦੀਆਂ ਮਾਵਾਂ ਦੇ ਸਨਮਾਨ ਹੁੰਦੇ ਆ ਗਰਾਊਂਡਾਂ ਦੇ ਵਿੱਚ, ਮੇਰੀ ਮਾਂ ਦਾ ਵੀ ਸਨਮਾਨ ਹੋਵੇ ਤਾਂ ਮੈਨੂੰ ਖੁਸ਼ੀ ਮਿਲਦੀ ਹੈ।
ਜੀ, ਕਿਆ ਬਾਤ। ਮਨ ਨੂੰ ਦੁੱਖ ਕਦੋਂ ਹੁੰਦਾ ਵਾ?
ਮਨ ਨੂੰ ਦੁੱਖ ਭਾਜੀ ਹੁੰਦਾ ਵਾ ਵੀ ਜਦੋਂ ਮੰਨ ਲਓ ਵੀ ਆਪਾਂ ਖੇਡਦੇ ਵਧੀਆ ਵਾਂ ਅਤੇ ਗਾੜੀਓਂ ਕੁਝ ਮਤਲਬ ਉਹੋ ਜਿਹੀ ਸਪੋਰਟ ਵੀ ਨਹੀਂ ਹੁੰਦੀ ਵੀ ਪੈਸਾ ਧੇਲਾ ਤੁਹਾਨੂੰ ਪਤਾ ਨਿੱਕੀਆਂ ਟੀਮਾਂ ਨੂੰ ਕਿੰਨਾ ਕੁ ਦਿੱਤਾ ਜਾਂਦਾ।
ਜੀ ਜੀ। ਹੂੰ
ਅਤੇ ਮਨ ਨੂੰ ਦੁੱਖ ਉਦੋਂ ਹੁੰਦਾ ਵੀ ਭੈਣ ਚੋ ਖੇਡੇ ਵੀ ਵਧੀਆ ਅਤੇ ਗਾੜੀਓਂ ਸਪੋਰਟ ਵੀ ਨਹੀਂ ਇਹੋ ਜਿਹੀ ਹੋਈ।
ਜੀ।
ਅਤੇ ਮਨ ਨੂੰ ਦੁੱਖ ਭਾਜੀ ਉਦੋਂ ਹੁੰਦਾ ਵੀ ਇਹ ਨਹੀਂ ਵੀ ਲੋਕ ਨਿੱਕੀਆਂ ਟੀਮਾਂ ਦੇ ਮੈਚ ਵੇਂਹਦੇ ਆ, ਵੱਡੀਆਂ ਦੇ ਵੇਂਹਦੇ ਆ। ਸਭ ਤੋਂ ਜ਼ਿਆਦਾ ਨਿੱਕੀਆਂ ਟੀਮਾਂ ਦਾ ਮਜ਼ਾ ਲੈਂਦੀ ਆ ਸਾਧ ਸੰਗਤ।
ਅੱਛਾ ਜੀ।
ਸਭ ਤੋਂ ਜ਼ਿਆਦਾ ਨਿੱਕੀਆਂ ਟੀਮਾਂ ਦਾ ਤਾਂ ਮਜ਼ਾ ਲੈਂਦੀ ਆ ਵੀ ਵੱਡੇ ਖਿਡਾਰੀ ਤਾਂ ਮੰਨ ਲਓ ਵੀ ਚਲੋ ਉਹ ਆਪਣੇ ਲੈਵਲ 'ਤੇ ਵਧੀਆ ਖੇਡਣ ਦੇ ਆ, ਉਹਨਾਂ ਦੇ ਨਾਮ ਬਣੇ ਆ, ਉਹ ਖੇਡਣ ਨਾ ਖੇਡਣ ਕੋਈ ਫਰਕ ਨਹੀਂ ਪੈਂਦਾ।
ਜੀ। ਜੀ।
ਜਿਹੜੀਆਂ ਨਿੱਕੀਆਂ ਟੀਮਾਂ ਵਾਲੇ ਖਿਡਾਰੀ ਆ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਸ਼ੋਅ ਹੋਈਏ, ਸਾਨੂੰ ਦੁਨੀਆ ਜਾਣੇ, ਤਾਂ ਕਰਕੇ ਜ਼ਿਆਦਾ ਜ਼ੋਰ ਮਾਰੀਦਾ।
ਜੀ। ਜੀ। ਜ਼ੋਰ ਮਾਰੀ, ਕਿਆ ਬਾਤ, ਬਹੁਤ ਸੋਹਣੀ ਗੱਲ ਕੀਤੀ।
ਹਾਂਜੀ।
ਦੋਸਤੋ, ਮੈਂ ਦੱਸ ਦਵਾਂ ਕਿ ਜਿਸ ਘਰ ਦੇ ਵਿੱਚ ਮੈਂ ਖੜਾ ਹਾਂ, ਇੱਕ ਹੀ ਛੱਤ ਥੱਲੇ ਪਰਿਵਾਰ ਰਹਿ ਰਿਹਾ ਇਸ ਕਬੱਡੀ ਖਿਡਾਰੀ ਦਾ, ਤੇ ਇਹ ਵੀ ਕੋਠਾ ਜਿਹੜਾ ਹੈ ਮੀਂਹ ਆਵੇ ਤੇ ਚੋਣ ਲੱਗ ਜਾਂਦਾ। ਨਾ ਤਾਂ ਕੋਈ ਚੱਜ ਦਾ ਪਾਣੀ ਦਾ ਪ੍ਰਬੰਧ, ਨਾ ਹੀ ਇੱਥੇ ਕਿਸੇ ਪ੍ਰਕਾਰ ਦਾ ਪ੍ਰਬੰਧ ਹੈ ਘਰ ਦੇ ਵਿੱਚ ਕਿ ਜਿਹੜਾ ਹੈ ਇੱਥੇ ਸੌਖੇ ਤਰੀਕੇ ਨਾਲ ਰਿਹਾ ਜਾਵੇ। ਸਰਕਾਰੀ ਕੋਠੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਸਰਕਾਰੀ ਕੋਠਾ ਵੀ ਪਹਿਲੀ ਵਾਰੀ ਅਸੀਂ ਵੇਖਿਆ ਕਿ ਉਹ ਵੀ ਬਾਲਿਆਂ ਵਾਲਾ ਹੈ। ਸਰਕਾਰੀ ਕੋਠਾ ਹੋਵੇ, ਉਹ ਵੀ ਬਾਲਿਆਂ ਵਾਲਾ ਹੈ ਇਸ ਵੀਰ ਦਾ, ਲੇਕਿਨ ਮਿਹਨਤ ਤੇ ਜਨੂੰਨ ਜਿਹੜਾ ਉਹ ਬੋਲ ਰਿਹਾ ਹੈ ਕਿ ਮਿਹਨਤ ਜਿਹੜਾ ਹੈ ਕਿੱਥੋਂ ਤੋਂ ਕਿੱਥੋਂ ਇਨਸਾਨ ਨੂੰ ਲੈ ਜਾਂਦੀ। ਵੀਰ ਨੇ ਗੇਮ ਨਹੀਂ ਛੱਡੀ, ਖੁਰਾਕ ਭਾਵੇਂ ਕਿਤੋਂ ਜੁੜੀ ਨਹੀਂ ਜੁੜੀ, ਪਰ ਵੀਰ ਨੇ ਗੇਮ ਨਹੀਂ ਛੱਡੀ। ਮੈਂ ਚਾਹਾਂਗਾ ਵੀਰ ਜੀ, ਕੀ ਕਹਿਣਾ ਚਾਹੋਗੇ ਅੰਤ ਵਿੱਚ ਉਹਨਾਂ ਖਿਡਾਰੀਆਂ ਨੂੰ, ਅੰਤ ਵਿੱਚ ਉਹਨਾਂ ਸਪੋਰਟਰਾਂ ਨੂੰ ਕਬੱਡੀ ਦੇ, ਜਿਹੜੇ ਕਬੱਡੀ ਦੇ ਕਰੋੜਾਂ ਪੈਸੇ ਲਾਉਂਦੇ ਨੇ?
ਮੈਂ ਤਾਂ ਭਾਜੀ ਇਹੋ ਕਹਿਣਾ ਚਾਹੁੰਦਾ ਵਾਂ ਵੀ ਮੰਨ ਲਓ ਇਕੱਲਾ ਮੈਂ ਹੀ ਨਹੀਂ ਮਤਲਬ ਗਰੀਬ ਪਰਿਵਾਰ 'ਚੋਂ ਖੇਡਦਾ, ਬਾਕੀ ਹੋਰ ਵੀ ਬਹੁਤ ਸਾਰੇ ਕੁੜੀਆਂ ਮੁੰਡੇ ਸਾਰੇ ਗਰੀਬ ਪਰਿਵਾਰ 'ਚੋਂ ਉੱਠ ਕੇ ਗਏ ਆ।
ਜੀ।
ਬਾਕੀ ਮੈਂ ਚਾਹੁੰਦਾ ਵੀ ਸਾਰਿਆਂ ਨੂੰ ਸਪੋਰਟ ਕੀਤੀ ਜਾਵੇ, ਯਾਨੀ ਕਿ ਮੈਂ ਹੀ ਨਹੀਂ ਇਕੱਲਾ, ਸਾਰਿਆਂ ਨੂੰ ਸਪੋਰਟ ਕੀਤੀ ਜਾਵੇ, ਸਾਰੇ ਭੈਣ ਭਰਾਵਾਂ ਨੂੰ ਸਪੋਰਟ ਕੀਤੀ ਜਾਵੇ ਵੀ ਉਹ ਵੀ ਵੱਧ ਕੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ, ਜ਼ਿਲ੍ਹੇ ਦਾ ਕਰਨ, ਪਿੰਡ ਦਾ ਕਰਨ, ਸਾਰਿਆਂ ਨੂੰ ਸਪੋਰਟ ਕੀਤੀ ਜਾਵੇ।
ਜੀ। ਸੋ ਦੋਸਤੋ, ਬੇਸ਼ੱਕ ਨਾਅਰਾ ਦਿੱਤਾ ਜਾਂਦਾ ਹੈ ਵੀ ਨਸ਼ਾ ਛੱਡੋ ਤੇ ਖੇਡਾਂ ਵੱਲ ਜੁੜੋ, ਪਰ ਜਿਹੜੇ ਜੁੜੇ ਆ ਉਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ। ਆਹ ਕਿਤੇ ਨਾ ਕਿਤੇ ਸਾਡੇ ਇਸ ਸਮਾਜ ਦੀ, ਸਾਡੇ ਇਲਾਕੇ ਦੀ ਇਹ ਤਰਾਸਦੀ ਹੈ। ਨਸ਼ਾ ਛੱਡ ਕੇ ਖੇਡਾਂ ਵੱਲ ਜੁੜਿਆਂ ਦੀ ਜਦੋਂ ਸਪੋਰਟ ਨਹੀਂ ਹੁੰਦੀ, ਕਿਤੇ ਨਾ ਕਿਤੇ ਮਨ ਨੂੰ ਦੁੱਖ ਜ਼ਰੂਰ ਹੁੰਦਾ।
ਬਾਕੀ ਭਾਜੀ ਆਪਣੀ ਮਤਲਬ ਆਪਣਾ ਕਾਕਾ ਯਾਰ ਸਾਹਮਣੇ ਤੋਂ, ਮਤਲਬ ਉਹ ਆਪਣਾ ਭਰਾ ਹੀ ਆ ਵੱਡਾ, ਉਹਨੇ ਭਾਜੀ ਆਪਣੇ ਮਲੇਸ਼ੀਆ ਦੀ ਐਤਕੀ ਗੱਲ ਕੀਤੀ ਸੀ ਅਤੇ ਉਹ ਮੈਨੂੰ ਕਹਿੰਦਾ ਤੈਨੂੰ ਖੜਨਾ ਨਾਲ।
ਹਾਂਜੀ ਵੀਰੇ। ਜੀ। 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 ਹਾਂ।
ਅਤੇ ਬਾਕੀ ਭਾਜੀ ਘਰ 'ਚ ਪੈਸੇ ਨਾ ਹੋਣ ਕਾਰਨ ਮੇਰੇ ਤੋਂ ਪਾਸਪੋਰਟ ਹੀ ਨਹੀਂ ਬਣਿਆ।
ਅੱਛਾ ਜੀ, ਪਾਸਪੋਰਟ ਵੀ ਨਹੀਂ ਬਣਾਇਆ ਗਿਆ?
ਪਾਸਪੋਰਟ ਵੀ ਨਹੀਂ ਬਣਾਇਆ ਗਿਆ ਭਾਜੀ।
ਜੀ।
ਅਤੇ
ਸੋ ਕੋਈ ਗੱਲ ਨਹੀਂ ਵੀਰੇ, ਜਿੰਨੇ ਵੀ ਦੇਖ ਰਹੇ ਨੇ, ਹੱਥ ਬੰਨ੍ਹ ਕੇ ਦੋਸਤੋ ਬੇਨਤੀ ਕਰਦੇ ਆ, ਕਿਸੇ ਪ੍ਰਕਾਰ ਦੀ ਜੇ ਇਸ ਵੀਰ ਦੀ, ਇਸ ਗਰੀਬ ਕਬੱਡੀ ਖਿਡਾਰੀ ਦੀ ਤੁਸੀਂ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਨਹੀਂ ਕੁਝ ਦੇ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਵੀਰ, ਕਿਸੇ ਦਾਨੀ ਸੱਜਣ ਤੱਕ ਇਸ ਵੀਰ ਦੀ ਵੀਡੀਓ ਪਹੁੰਚੇ ਅਤੇ ਇਸ ਗਰੀਬ ਕਬੱਡੀ ਖਿਡਾਰੀ ਦੀ ਮਦਦ ਹੋ ਸਕੇ। ਮੈਂ ਚਾਹਾਂਗਾ ਵੀਰੇ, ਆਪਣਾ ਗੂਗਲ ਪੇ ਨੰਬਰ ਤੇ ਕੋਈ ਆਪਣਾ ਫੋਨ ਨੰਬਰ ਜੇ ਦਰਸ਼ਕਾਂ ਦੇ ਸਾਨੂੰ ਕਰਨਾ ਹੋਵੇ ਤਾਂ ਦੱਸ ਦਿਓ ਜੀ ਆਪਣਾ।
ਮੇਰਾ ਪਰਸਨਲ ਨੰਬਰ ਹੈਗਾ 98724 86546।
ਇੱਕ ਵਾਰ ਫਿਰ ਬੋਲ ਦਿਓ।
98724 86546।
ਗੂਗਲ ਪੇ ਨੰਬਰ ਬੋਲ ਦਿਓ ਜੀ।
ਗੂਗਲ ਪੇ ਨੰਬਰ ਹੈਗਾ 9592335856।
ਇੱਕ ਵਾਰ ਫਿਰ ਬੋਲ ਦਿਓ ਜੀ।
9592335856।
ਸੋ ਵੀਰ ਨੇ ਆਪਣਾ ਗੂਗਲ ਪੇ ਨੰਬਰ ਵੀ ਦੱਸਿਆ ਹੈ ਅਤੇ ਆਪਣਾ ਪਰਸਨਲ ਨੰਬਰ ਵੀ ਦੱਸਿਆ ਹੈ, ਤਾਂ ਤੁਸੀਂ ਸੰਪਰਕ ਕਰਕੇ ਮਦਦ ਜ਼ਰੂਰ ਕਰਿਓ, ਤਾਂ ਜੋ ਅਜਿਹੇ ਛੋਟੇ ਘਰ ਦੇ ਵਿੱਚੋਂ ਉੱਠ ਕੇ ਵੱਡੇ ਜਜ਼ਬੇ ਅਤੇ ਵੱਡੇ ਪੱਧਰ ਤੇ ਖੇਡਣਾ ਚਾਹੁਣ ਵਾਲੇ ਖਿਡਾਰੀ ਜਿਹੜੇ ਆ, ਖੁਰਾਕੋਂ ਅਤੇ ਸਪੋਰਟ ਤੋਂ ਰਹਿ ਜਾਂਦੇ ਆ। ਇਹਨਾਂ ਦੀ ਸਪੋਰਟ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.